ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਰਠ
ਖਾਟੀ ਤੇ
ਹਾਂਜੀ, ਯਮਕੀ ਯਮਕ ਵਿਸਰਾਮ ਤੇ ਹੈਗਾ ਚਿੰਤਾ ਮਨ ਤੇ।
ਮਹ ਸੋਰਠ ਮਹੱਲਾ ਨਾਵਾ। ਰੇ ਨਰ ਇਹ ਸਾਚੀ ਜੀ ਆਧਾਰ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ।
ਸਗਲ ਜਗਤ ਹੈ ਜੈਸੀ ਸੁਪਨਾ, ਬਿਨਸਤ ਲਗਤ ਨਾ ਬਾਰ।
ਰਹਾਉ। ਬਾਰੂ ਭੀਤ ਬਨਾਈ ਰਾਚ ਪਾਚ,
ਹਾਂ, ਰਾਚ ਪਾਚ ਪੋਲਾ ਹੀ ਬੋਲਣਾ, ਰਚ ਪਚ ਕਸ ਕੇ ਨਹੀਂ ਬੋਲਣਾ।
ਰਹਿਤ ਨਹੀਂ ਦਿਨ ਚਾਰ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾ ਗਵਾਰ। ਅਜਹੂ ਸਮਝ ਕਛ ਬਿਗਰਿਓ ਨਾਹਿਨ,
ਅਜਹੂ
ਅਜਹੂ ਨਹੀਂ ਕਹਿਣਾ, ਅਜਹੂ।
ਅਜਹੂ।
ਅਜਹੂ ਸਮਝ ਕਛ ਬਿਗਰਿਓ ਨਾਹਿਨ,
ਅਜਹੂ ਸਮਝ ਕਛ ਬਿਗਰਿਓ ਨਾਹਿਨ।
ਭਾਜ ਲੈ ਨਾਮ ਮੁਰਾਰ। ਕਹੋ ਨਾਨਕ ਨਿਜ ਮਤ ਸਾ ਸਾ ਕਹੋ ਨਾਨਕ ਨਿਜ ਮਤ ਸਾਧਨ ਕੋ,
ਹਾਂ, ਸਾਧਨ ਕਉ ਪੋਲਾ ਬੋਲਣਾ। ਕਹੋ ਨਾਨਕ ਨੇਜ ਮਤ ਸਾਧਨ ਕਉ।
ਭਾਖਿਓ ਤੋਹਿ ਪੁਕਾਰ।
ਸੋਰਠ ਮਹੱਲਾ ਨਾਵਾ। ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣਾ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਓ ਲਾਗੇ। ਸਗਰੇ ਪਦ ਤੇ ਯਮਕ ਲਾ ਦੇਣੀ ਹੈ। ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਓ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕਉ, ਸੰਗ ਛਾੜ ਸਭ ਭਾਗੇ। ਕਹੋ ਕਹਾ ਯਾ ਮਨ ਬੌਰੇ ਕਉ। ਇਹ ਪਾਠ ਯਈਏ ਸਿਆਰੀ ਐੜੇ ਕੰਨਾ ਹੈ, ਇਸ ਨੂੰ ਸੰਪਰਦਾ ਦੇ ਵਿੱਚ ਯਾ ਕਰਾਇਆ ਜਾਂਦਾ ਹੈ, ਈੜੀ ਸਿਆਰੀ ਐੜੇ ਕੰਨਾ। ਕਹੋ ਬਿੰਦੀ ਉਚਾਰਨ ਕਰਨੀ ਹੈ, ਕਹੋ ਨਹੀਂ ਕਹਿਣਾ। ਕਹੋ ਕਹਾ ਯਾ ਮਨ ਬੌਰੇ ਕਉ। ਏਨ ਸਿਓ ਨੇਹ ਲਗਾਇਓ, ਦੀਨਾਨਾਥ ਸਕਲ ਭੈ ਭੰਜਨਾ, ਜਾਸਤਾ ਕੋ ਬਿਸਰਾਇਓ। ਸੁਆਨ ਪੂਛ ਜਿਉ ਭਇਓ ਨਾ ਸੂਧੋ, ਬਹੁਤ ਜਤਨ ਮੈਂ ਕੀਨੋ। ਸੁਆਨ ਪੂਛ ਜਿਉ, ਇੱਥੇ ਠਮਕ, ਭਇਓ ਨਾ ਸੂਧੋ, ਇੱਥੇ ਵਿਸਰਾਮ। ਬਹੁਤ ਜਤਨ ਮੈਂ ਕੀਨੋ। ਨਾਨਕ ਲਾਜ ਬਿਰਦ ਕੀ ਰਾਖੋ। ਨਾਨਕ ਪਾਤੇ ਯਮਕ ਲਾ ਦੇਣੀ ਹੈ। ਨਾਨਕ ਲਾਜ ਬਿਰਦ ਕੀ ਰਾਖੋ, ਨਾਮ ਤੁਹਾਰੋ ਲੀਨੋ।
ਸੋਰਠ ਮਹੱਲਾ ਨਾਵਾ। ਮਨ ਰੇ ਗਹਿਓ ਨਾ ਗੁਰ ਉਪਦੇਸ।
ਕਹਾ ਭਇਓ ਜੋ ਮੂਡ ਮੁਡਾਇਓ, ਭਗਵਾ ਕੀਨੋ ਭੇਸ। ਰਹਾਉ। ਸਾਚ ਛਾੜ ਕੈ ਝੂਠਹਿ ਲਾਗਿਓ, ਜਨਮ ਅਕਾਰਥ ਖੋਇਓ।
ਜਨਮ ਅਕਾਰਥ ਖੋਇਓ।
ਕਰ ਪਰਪੰਚ ਉਦਰ ਨਿਜ ਪੋਖਿਓ, ਪਾਸ ਕੀ ਨਿਆਈ ਸੋਇਓ। RAM RAM ਭਜਨ ਕੀ ਗਾਤ ਨਹੀਂ ਜਾਨੀ, ਮਾਇਆ ਹਾਥ ਬਿਕਾਨਾ। ਉਰਜ ਰਹਿਓ ਵਿਖਿਅਨ ਸੰਗ ਬੌਰਾ, ਨਾਮ ਰਤਨ ਬਿਸਰਾਨਾ। ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਔਦ ਸਿਰਾਨੀ। ਕਹੁ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ।
ਸੋਰਠ ਮਹੱਲਾ ਨਾਵਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ।
ਜੋ ਨਰ, ਇਥੇ ਵਿਸਰਾਮ। ਦੁਖ ਮੈਂ ਦੁਖ ਨਹੀਂ ਮੰਨਣਾ, ਮੈਂ ਉਚਾਰਨ ਕਰਨਾ, ਮੈਂ ਨਹੀਂ ਕਹਿਣਾ ਹੈ।
ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ।
ਕੰਚਨ ਪਦ ਤੇ ਯਮਕ ਲਾ ਦੇਣੀ ਹੈ। ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰਾ।
ਅਬਮਾਨਾ ਬੱਬੇ ਨਾਲ ਨਹੀਂ ਬੋਲਣਾ, ਅਭਿਮਾਨਾ।
ਨਾਹਿ ਮਾਨ ਅਪਮਾਨਾ। ਆ
ਨੇ ਪੂਰੀ ਪੰਕਤੀ ਬੋਲੋ ਜੀ।
ਨਹੀਂ ਨਿੰਦਿਆ
ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ।
ਹਰਕ
ਹਰਖ ਸੋਗ ਤੇ ਰਹਿ ਨਿਆਰਾ।
ਹਰਕ ਬੋਲਦਾ ਤੂੰ, ਹਾ ਖੱਖਾ ਬੋਲ ਪੂਰਾ।
ਹਰਖ ਹਰਖ ਸੋਗ ਤੇ ਰਹਿ ਨਿਆਰਾ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ।
ਨਾਹਿਨ ਹਾਹੇ ਦੀ ਤੇ ਸਿਹਾਰੀ ਹੈ ਨਹੀਂ, ਨਾਹਨੇ।
ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ।
ਕੱਟ ਕਿੱਥੇ ਹੈ? ਘਾਟ ਹੈ ਘੱਗਾ।
ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜੋ ਪਾਨੀ ਸੰਗ ਪਾਨੀ।
ਜਿਉ ਪਾਨੀ ਸੰਗ ਪਾਨੀ, ਇਉ ਹਾਂ, ਜਿਉ ਪਾਨੀ ਸੰਗ ਪਾਨੀ।
ਪਾਨੀ ਸੰਗ।
ਸੋਰਠ ਮਹੱਲਾ ਨਾਵਾ। ਪ੍ਰੀਤਮ ਜਾਨ ਲੇਹੁ ਮਨ ਮਾਹੀ। ਪ੍ਰੀਤਮ ਪਦ ਤੇ ਵਿਸਰਾਮ। ਆਪਣੇ ਸੁਖ ਸਿਓ ਹੀ ਜਗ ਫਾਂਦਿਓ।
ਕੋ ਕਾਹੂ ਕੋ ਨਾਹੀ, ਕੋ ਪਦ ਤੇ ਯਮਕ ਲਾ ਦੇਣੀ ਹੈ। ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਮੈਂ ਉਚਾਰਨ ਕਰਨਾ ਹੈ। ਰਹਿਤ ਚਹੂ ਦਿਸ ਘੇਰੈ, ਚਹੂ ਦਿਸ ਇਹ ਸੰਬੰਧਕ ਪਾਠ ਹੈ। ਰਹਿਤ ਚਹੂ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਸਿਓ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ। ਅੰਤ ਬਾਰ ਨਾਨਕ ਇਥੇ ਠਮਕ, ਬਿਨ ਹਰ ਜੀ। ਕੋ ਕਾਮ ਨ ਆਇਓ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਅਸ਼ਟਪਦੀਆ ਚੌਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ।
ਹਾਂਜੀ, ਪੜਾਓ ਪਾਠ ਉਚਾਰਨ ਕਰਨਾ ਹੈ, ਭਾਰਾ ਬੋਲਣਾ, ਪੜੋ ਨਹੀਂ ਕਹਿਣਾ। ਦੁਬਿਧਾ ਨਾ ਪੜੋ ਹੋਰ ਨਾ ਪੂਜੋ।
ਦੁਬਿਧਾ ਨਾ ਪੜੋ ਹੋ ਹਰ ਬਿਨ ਹੋਰ ਨਾ ਪੂਜੋ। ਮੜੈ ਮਸਾਨ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾ ਬੁਝਾਈ।
ਜੀ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਇਥੇ ਵਿਸਰਾਮ। ਤ੍ਰਿਸ਼ਨਾ ਨਾਮ ਬੁਝਾਈ, ਤ੍ਰਿਸ਼ਨਾ ਪਦ ਤੇ ਯਮਕ ਹੈ।
ਘਰ ਭੀਤਰ ਘਰ ਗੁਰੂ ਦਿਖਾਇਆ, ਸਹਿਜ ਰਤੇ ਮਨ ਭਾਈ। ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵਹਿ ਮਤ ਸਾਈ।
ਮਤ ਪਦ ਤੇ ਠਮਕ ਲਾ ਦੇਣੀ ਹੈ। ਤੂੰ ਦੇਵਹਿ ਮਤ ਸਾਈ।
ਮਨ ਬੈਰਾਗ ਰਤੋ ਬੈਰਾਗੀ,
ਮਨ ਬੈਰਾਗ ਰਤਉ ਬੈਰਾਗੀ।
ਮਨ ਬੈਰਾਗ ਰਤੋ ਬੈਰਾਗੀ। ਸ਼ਬਦ ਮਨ ਵਿਦਿਆ ਮੇਰੀ ਮਾਈ,
ਸ਼ਬਦ ਸ਼ਬਦ ਮਨ ਵਿਦਿਆ ਮੇਰੀ ਮਾਈ।
ਸ਼ਬਦ ਮਨ ਵਿਦਿਆ ਮੇਰੀ ਮਾਈ। ਅੰਤਰ ਜੋਤ ਨਿਰੰਤਰ ਬਾਣੀ, ਸਾਚੇ ਸਾਹਿਬ ਸਿਉ ਲਿਵ ਲਾਈ। ਰਹਾਉ। ਅਸੰਖ ਬੈਰਾਗੀ ਕਹੈ ਬੈਰਾਗ, ਸੋ ਬੈਰਾਗੀ ਜੇ ਖਸਮੈ ਭਾਵੈ। ਹਿਰਦੈ ਸ਼ਬਦ ਸਦਾ ਭੈ ਰਚਿਆ, ਗੁਰ ਕੀ ਕਾਰ ਕਮਾਵੈ, ਏਕੋ ਚੇਤੈ ਮਨੁਆ ਨਾ ਡੋਲੈ, ਧਾਵਤ ਵਰਜ ਰਹਾਵੈ। ਸਹਜੇ ਮਾਤਾ ਸਦਾ ਰੰਗ ਰਾਤਾ, ਸਾਚੇ ਕੇ ਗੁਣ ਗਾਵੈ। ਮਨੁਆ ਪੌਣ ਬਿੰਦ ਸੁਖ ਵਾਸੀ, ਨਾਮ ਵਸੈ ਸੁਖ ਭਾਈ। ਜਿਹਬਾ ਨੇਤਰ ਸੂਤਰ ਸਚ ਰਾਤੇ,
ਜਿਹਬਾ ਨੇਤਰ ਸੂਤਰ, ਇੱਥੇ ਠਮਕ ਲਾ ਦੇਣੀ ਹੈ। ਸੱਚ ਰਾਤੇ।
ਜਿਹਬਾ ਨੇਤਰ ਸੂਤਰ ਸਚ ਰਾਤੇ। ਜਾ
ਜਿਹਵਾ ਯਾਨੀ ਜਿਹਵਾ ਰਸਨਾ, ਅੱਖਾਂ ਅਤੇ ਕੰਨ, ਸੱਚ ਰਾਤੇ।
ਜਾਲ ਬੂਝੀ ਤੁਜਹਿ ਬੁਝਾ ਜਾਲ ਬੂਝੀ ਤੁਜਹਿ ਬੁਝਾਈ।
ਇਹ ਪੋਲੇ ਹੀ ਪਦ ਬੋਲਨੇ ਹਨ। ਜਲ ਬੂਝੀ ਤੁਝੈ ਬੁਝਾਈ।
ਆਸ ਨਿਰਾਸ ਰਹੈ ਬੈਰਾਗੀ, ਨਿਜ ਘਰ ਤਾੜੀ ਲਾਈ। ਭਿਖਿਆ ਨਾਮ ਰੱਜੇ ਸੰਤੋਖੀ, ਅੰਮ੍ਰਿਤ ਸਹਿਜ ਪੀਆਈ। ਦੁਬਿਧਾ ਵਿੱਚ ਬੈਰਾਗ ਨ ਹੋਵੀ, ਜਬ ਲਗ ਦੂਜੀ ਰਾਈ। ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨ ਦੂਜਾ ਭਾਈ। ਮਨ ਮੁਖ ਜੰਤ ਦੁਖ ਸਦਾ ਨਿਵਾਸੀ, ਮਨ ਮੁਖ ਜੰਤ ਦੁਖ ਸਦਾ ਨਿਵਾਸੀ। ਗੁਰਮੁਖ ਦੇ ਵਡਿਆਈ। ਅਪਰ ਅਪਾਰ ਅਗੰਮ ਅਗੋਚਰ, ਕਹਿਣਾ ਕੀਮ ਨ ਪਾਈ। ਸੁਨ ਸਮਾਦ ਮਹਾ ਪਰਮਾਰਥ, ਤੀਨ ਭਾਵਨ ਪਤ ਨਾਮੰ। ਮਸਤਕ ਲੇਖ ਜੀਆ ਜਗ ਜੋਨੀ, ਸਿਰ ਸਿਰ ਲੇਖ ਸਹਾਮੰ।
ਸਹਾਮੰ ਤੇ ਨਾਮੰ ਥੋੜੇ ਜਿਹੇ ਕੱਸ ਕੇ ਪਦ ਉਚਾਰਨ ਕਰਨੇ ਹਨ।
ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਮੰ।
ਸੁਕਰਮ ਪਾਠ ਇਕੱਠਾ ਹੀ ਹੈ।
ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਮੰ। ਮਨ ਮੁਖ ਝੂਠ ਲਹੈ ਭੈ ਮਾਨੰ, ਆਪੇ ਗਿਆਨ ਅਗਾਮੰ।
ਇਸੇ ਤਰ੍ਹਾਂ ਇਹ ਪਾਠ ਉਚਾਰਨ ਕਰਨਾ ਹੈ ਵੱਖਰਾ ਹੀ। ਮਨ ਮੁਖ ਜੂਠ ਲਹੈ, ਇੱਥੇ ਠਮਕ, ਭੈ ਮਾਨੰ, ਇੱਥੇ ਵਿਸਰਾਮ ਹੈ। ਆਪੇ ਗਿਆਨ ਅਗਾਮੰ, ਮਨਮੁਖ ਨਹੀਂ ਕਹਿਣਾ ਹੈ, ਵੱਖਰਾ ਪਾਠ ਹੈ।
ਜਿਨ ਚਾਖਿਆ ਸੇਈ ਸਾਧ ਜਾਣਨ, ਜਿਉ ਗੁੰਗੇ ਮਿਠਿਆਈ।
ਹਾਂਜੀ, ਮਠਿਆਈ ਉਚਾਰਨ ਕਰਨਾ ਹੈ। ਕਈ ਅਣਜਾਣ ਮਠਿਆਈ ਕਹਿ ਦਿੰਦੇ ਨੇ। ਦੋਵੇਂ ਸਿਹਾਰੀਆਂ ਜਿਹੜੀਆਂ ਨੇ, ਮੰਮੇ ਦੇ ਵੀ ਸਿਹਾਰੀ ਹੈ, ਠੱਠੇ ਦੇ ਵੀ ਹੈ, ਮਠਿਆਈ।
ਅਕਥੈ ਕਾ ਕਿਆ ਕਥੀਐ ਭਾਈ,
ਹਾਂ, ਥੋੜਾ ਜਿਹਾ ਕੱਸ ਕੇ। ਅਕਥੈ ਕਾ ਕਿਆ ਕਥੀਐ ਭਾਈ।
ਅਕਥੈ ਕਾ ਕਿਆ ਕਥੀਐ ਭਾਈ।
ਇਹ ਪਦ ਨਾ ਚਾਲ ਅਨੁਸਾਰ ਕਿਤੇ ਕੱਸ ਕੇ ਬੋਲੇ ਜਾਂਦੇ ਨੇ। ਅਕੱਥੈ ਕਾ ਕਿਆ ਕਥੀਐ ਭਾਈ।
ਅਕਥੈ ਕਾ ਕਿਆ ਕਥੀਐ ਭਾਈ, ਚੱਲਹੁ ਸਦਾ ਰਜਾਈ। ਗੁਰਦਾਤਾ ਮੇਲੇ ਤਾ ਮਤ ਹੋਵੈ, ਨਿਗੁਰੇ ਮਤ ਨਾ ਕਾਈ।
ਹਾਂਜੀ, ਨਿਗੁਰੇ ਇੱਥੇ ਯਮਕ ਲਾ ਦੇਣੀ ਹੈ, ਮਤ ਨਾ ਕਾਈ।
ਜਿਉ ਚਲਾਏ ਤਿਉ ਚੱਲਹਿ ਭਾਈ, ਹੋਰ ਕਿਆ ਕੋ ਕਰੇ ਚਤੁਰਾਈ। ਇਕ ਭਰਮ ਭੁਲਾਏ ਇਕ ਭਗਤੀ ਰਾਤੇ, ਤੇਰਾ ਖੇਲ ਅਪਾਰਾ। ਜਿਤ ਤੁਧ ਲਾਏ ਤੇਹਾ ਫਲ ਪਾਇਆ, ਤੂੰ ਹੁਕਮ ਚਲਾਵਣ ਹਾਰਾ। ਸੇਵਾ ਕਰੀ ਜੇ ਕਿਛ ਹੋਵੈ ਆਪਣਾ, ਜੀਉ ਪਿੰਡ ਤੁਮਾਰਾ।
ਇਹ ਵਿਸਰਾਮ ਇਸੇ ਤਰ੍ਹਾਂ ਧਿਆਨ ਨਾਲ ਲਾਉਣਾ ਹੈ। ਸੇਵਾ ਕਰੀ ਇੱਥੇ ਠਮਕ, ਜੇ ਕਿਛ ਹੋਵੈ ਆਪਣਾ ਇੱਥੇ ਵਿਸਰਾਮ ਲਾਉਣਾ ਹੈ। ਜੀਉ ਪਿੰਡ ਤੁਮਾਰਾ।
ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਆਧਾਰਾ।
ਅੰਮ੍ਰਿਤ ਨਾਮ ਆਧਾਰਾ।
ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਆਧਾਰਾ। ਗਗਨ ਅੰਤਰ ਵਾਸਿਆ ਗੁਣ ਪ੍ਰਗਾਸਿਆ, ਗੁਣ ਮਹਿ ਗਿਆਨ ਧਿਆਨੰ। ਨਾਮ ਮਨ ਭਾਵੈ ਕਹੈ ਕਹਾਵੈ, ਤਤੋ ਤਤ ਵਖਾਨੰ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬੌਰਾਨੰ।
ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੈ ਜਗ ਬੌਰਾਨੰ।
ਪੂਰਾ ਬੈਰਾਗੀ ਸਹਿਜ ਸੁਭਾਗੀ, ਸਚ ਨਾਨਕ ਮਨ ਮਾਨੰ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।